ਓ ਹਾਂ, ਮੈਨੂੰ ਪਤਾ ਲੱਗਾ ਹੈ ਕਿ ਤੇਰਾ ਸੁਆਮੀ ਅਬਰਾਹਮ ਅਤੇ ਉਸਦੇ ਲੋਕ ਮੇਰੇ ਰਾਜ ਵਿੱਚ ਪ੍ਰਵੇਸ਼ ਕਰ ਚੁੱਕੇ ਹਨ। ਉਹ ਬੜਾ ਅਮੀਰ ਹੈ ਅਤੇ ਉਸਦੇ ਕੋਲ ਬਹੁਤ ਪਸ਼ੂ ਹਨ। ਉਸਦੇ ਕੰਮ ਕਰਨ ਵਾਲੇ ਬਹੁਤ ਸਾਰੇ ਨੌਕਰ ਹਨ। ਮੈਂ ਇਹ ਵੀ ਸੁਣਿਆ ਹੈ ਕਿ ਜਿੱਥੇ ਕਿਤੇ ਉਹ ਜਾਂਦਾ ਹੈ, ਪਰਮੇਸ਼ਰ ਉਸ ਨੂੰ ਅਸੀਸ ਦਿੰਦਾ ਹੈ। ਮੈਨੂੰ ਹੋਰ ਦੱਸ ਕਿ ਇਹ ਸਭ ਗੱਲਾਂ ਸੱਚ ਹਨ?
ਓ ਬੇਰਸ਼ਬਾ ਦੇ ਰਾਜਾ, ਮੈਨੂੰ ਤੇਰੇ ਸਾਹਮਣੇ ਹਾਜ਼ਰ ਹੋਣ ਤੇ ਅਤੇ ਆਪਣੇ ਸੁਆਮੀ ਅਬਰਾਹਮ ਦੇ ਬਾਰੇ ਦੱਸਣ ਵਿੱਚ ਬੜਾ ਗਰਵ ਹੁੰਦਾ ਹੈ। ਮੈਂ ਉਸਦੇ ਘਰਾਣੇ ਦੇ ਵਿੱਚ ਰਹਿ ਕੇ ਹੀ ਵੱਡਾ ਹੋਇਆ ਹਾਂ ਅਤੇ ਮੈਂ ਉਸਦੇ ਸਾਰੇ ਜਾਨਵਰਾਂ ਦਾ ਕੰਮ ਵੇਖਦਾ ਹਾਂ। ਤੁਸੀਂ ਇਬਰਾਹਿਮ ਦੇ ਬਾਰੇ ਜਿੰਨੀਆਂ ਵੀ ਕਹਾਣੀਆਂ ਸੁਣੀਆਂ ਹਨ, ਸੱਚ ਹਨ। ਅਬਰਾਹਮ ਨੂੰ ਪਰਮੇਸ਼ਵਰ ਤੇ ਪੱਕਾ ਵਿਸ਼ਵਾਸ ਹੈ। ਮੈਂ ਤੁਹਾਨੂੰ ਇੱਕ ਵਾਰ ਦੀ ਗੱਲ ਦੱਸਦਾ ਹਾਂ, ਜਦੋਂ ਪਰਮੇਸ਼ਵਰ ਨੇ ਇੱਕ ਮਹਾਨ ਰੀਤੀ ਨਾਲ ਅਬਰਾਹਮ ਦਾ ਵਿਸ਼ਵਾਸ ਪਰਖਿਆ। ਪਰਮੇਸ਼ਵਰ ਨੇ ਉਹਨੂੰ ਕਿਹਾ,
ਇਬਰਾਹੀਮ, ਤੂੰ ਆਪਣੇ ਪੁੱਤਰ ਨੂੰ ਜਿਹਨੂੰ ਤੂੰ ਪਿਆਰ ਕਰਦਾ ਹੈ ਲੈ ਜਾ ਅਤੇ ਮੋਰੀਆ ਦੀ ਜਗ੍ਹਾ ਤੇ ਜਾ ਅਤੇ ਉੱਥੇ ਇੱਕ ਪਹਾੜ ਉੱਤੇ ਜਿੱਥੇ ਮੈਂ ਤੈਨੂੰ ਦਿਖਾਵਾਂਗਾ ਬਲੀਦਾਨ ਦੇ ਰੂਪ ਵਿੱਚ ਚੜ੍ਹਾ।
ਸਵੇਰੇ ਅਬਰਾਹਮ ਨੇ ਆਪਣੇ ਪੁੱਤਰ ਦੇ ਨਾਲ ਉਸ ਜਗ੍ਹਾ ਉੱਤੇ ਜਾਣ ਲਈ ਸਫ਼ਰ ਸ਼ੁਰੂ ਕੀਤਾ ਜਿੱਥੇ ਪਰਮੇਸ਼ਵਰ ਨੇ ਉਹਨੂੰ ਭੇਜਿਆ ਸੀ। ਤੀਜੇ ਦਿਨ ਅਬਰਾਹਮ ਨੇ ਦੂਰ ਤੋਂ ਉਸ ਜਗ੍ਹਾ ਨੂੰ ਦੇਖਿਆ।
ਤੂੰ ਇੱਥੇ ਗਧੇ ਦੇ ਨਾਲ ਰੁਕ, ਜਦ ਕਿ ਪੁੱਤਰ ਅਤੇ ਮੈਂ ਥੋੜ੍ਹੀ ਦੂਰ ਪਹਾੜ ਉੱਤੇ ਜਾਵਾਂਗੇ। ਅਸੀਂ ਆਰਾਧਨਾ ਕਰਾਂਗੇ ਔਰ ਫਿਰ ਤੇਰੇ ਕੋਲ ਵਾਪਸ ਆ ਜਾਵਾਂਗੇ।
ਅਬਰਾਹਮ ਨੇ ਹੋਮ ਬਲੀ ਵਾਸਤੇ ਲੱਕੜਾਂ ਲਿੱਤੀਆਂ ਅਤੇ ਆਪਣੇ ਪੁੱਤਰ ਉੱਤੇ ਲੱਦ ਦਿੱਤੀਆਂ। ਤਦ ਉਸਨੇ ਅੱਗ ਲਿੱਤੀ ਅਤੇ ਆਪਣੇ ਹੱਥ ਵਿੱਚ ਛੁਰਾ ਲਿੱਤਾ ਅਤੇ ਦੋਨੋਂ ਨਾਲ ਨਾਲ ਚੱਲੇ। ਫਿਰ ਅਬਰਾਹਮ ਦੇ ਪੁੱਤਰ ਨੇ ਪੁੱਛਿਆ,
ਪਿਤਾ ਜੀ, ਸਾਡੇ ਕੋਲ ਲੱਕੜਾਂ ਅਤੇ ਅੱਗ ਤਾਂ ਹੈ, ਪਰ ਹੋਮ ਬਲੀ ਵਾਸਤੇ ਜਿਸ ਮੇਮਣੇ ਦੀ ਲੋੜ ਹੈ, ਉਹ ਕਿੱਥੇ ਹੈ?
ਮੇਰੇ ਪੁੱਤਰ, ਪਰਮੇਸ਼ਰ ਆਪ ਹੋਮ ਬਲੀ ਵਾਸਤੇ ਮੇਮਣੇ ਦਾ ਇੰਤਜ਼ਾਮ ਕਰੇਗਾ।
ਉਹ ਨਾਲ ਨਾਲ ਚੱਲਦੇ ਗਏ। ਜਦੋਂ ਉਹ ਪਹਾੜ ਦੇ ਕੋਲ ਆਏ ਜਿਹਦੇ ਲਈ ਪਰਮੇਸ਼ਵਰ ਨੇ ਉਹਨਾਂ ਨੂੰ ਦੱਸਿਆ ਸੀ, ਅਬਰਾਹਮ ਨੇ ਇੱਕ ਵੇਦੀ ਬਣਾਈ ਅਤੇ ਉਸ ਦੇ ਉੱਪਰ ਲੱਕੜਾਂ ਰੱਖੀਆਂ। ਤਦ ਉਸਨੇ ਆਪਣੇ ਪੁੱਤਰ ਨੂੰ ਬੰਨ੍ਹਿਆ ਅਤੇ ਉਹਨੂੰ ਵੇਦੀ ਉੱਤੇ ਰੱਖਿਆ। ਤਦ ਅਬਰਾਹਮ ਨੇ ਆਪਣਾ ਹੱਥ ਵਧਾਇਆ, ਉਹਨੇ ਛੁਰਾ ਲਿੱਤਾ ਅਤੇ ਆਪਣੇ ਪਿਆਰੇ ਪੁੱਤਰ ਨੂੰ ਬਲੀਦਾਨ ਕਰਨ ਵਾਸਤੇ ਤਿਆਰੀ ਕੀਤੀ। ਤਦ ਪਰਮੇਸ਼ਵਰ ਦੇ ਸਵਰਗਦੂਤ ਨੇ ਉਹਨੂੰ ਪੁਕਾਰਿਆ,
ਅਬਰਾਹਮ, ਅਬਰਾਹਮ, ਤੂੰ ਲੜਕੇ ਨੂੰ ਕਿਸੇ ਤਰ੍ਹਾਂ ਵੀ ਨੁਕਸਾਨ ਨਾ ਪਹੁੰਚਾ, ਕਿਉਂ ਜੋ ਹੁਣ ਇਹ ਪੱਕਾ ਹੈ ਕਿ ਤੂੰ ਪਰਮੇਸ਼ਵਰ ਦਾ ਆਦਰ ਕਰਦਾ ਹੈ, ਕਿਉਂ ਜੋ ਤੂੰ ਆਪਣੇ ਇਕਲੌਤੇ ਪੁੱਤਰ ਨੂੰ ਵੀ ਰੱਖ ਨਹੀਂ ਛੱਡਿਆ।
ਅਬਰਾਹਮ ਨੇ ਉੱਪਰ ਵੇਖਿਆ ਅਤੇ ਆਪਣੇ ਪਿੱਛੇ ਇੱਕ ਭੇਡ ਦੇ ਬੱਚੇ ਨੂੰ ਸਿੰਗਾਂ ਸਮੇਤ ਝਾੜੀਆਂ ਵਿੱਚ ਫਸੇ ਵੇਖਿਆ। ਇਸ ਲਈ ਉਹ ਗਿਆ ਅਤੇ ਭੇਡ ਦੇ ਬੱਚੇ ਨੂੰ ਲਿੱਤਾ। ਅਬਰਾਹਮ ਨੇ ਭੇਡ ਨੂੰ ਬਲੀਦਾਨ ਦੇ ਰੂਪ ਵਿੱਚ ਆਪਣੇ ਪੁੱਤਰ ਦੇ ਬਦਲੇ ਚੜਾਇਆ ਅਤੇ ਅਬਰਾਹਮ ਨੇ ਉਸ ਜਗ੍ਹਾ ਦਾ ਨਾਮ ਰੱਖਿਆ, ਪਰਮੇਸ਼ਵਰ ਉਪਾਅ ਕਰੇਗਾ। ਤਦ ਸਵਰਗਦੂਤ ਨੇ ਅਬਰਾਹਮ ਨੂੰ ਫਿਰ ਪੁਕਾਰਿਆ ਅਤੇ ਕਿਹਾ,
ਪਰਮੇਸ਼ਵਰ ਤੈਨੂੰ ਕਹਿੰਦਾ ਹੈ, ਕਿਉਂ ਜੋ ਤੂੰ ਜੋ ਇਹ ਕੰਮ ਕੀਤਾ ਹੈ ਅਤੇ ਆਪਣੇ ਪੁੱਤਰ ਨੂੰ ਵੀ ਨਹੀਂ ਰੱਖ ਛੱਡਿਆ, ਮੈਂ ਨਿਸ਼ਚਿਤ ਤੈਨੂੰ ਆਸ਼ੀਸ਼ ਦੇਵਾਂਗਾ। ਮੈਂ ਤੇਰੇ ਵੰਸ਼ ਨੂੰ ਵੱਡਾ ਕਰਾਂਗਾ, ਜਿਹਦੇ ਨਾਲ ਉਹ ਅਣਗਿਣਤ ਹੋ ਜਾਣਗੇ, ਜਿਵੇਂ ਆਕਾਸ਼ ਦੇ ਤਾਰੇ ਅਤੇ ਸਮੁੰਦਰ ਦੇ ਕੰਢੇ ਦੇ ਰੇਤ ਦੇ ਕਿਣਕੇ।
ਕਿਉਂ ਜੋ ਤੂੰ ਮੇਰਾ ਕਹਿਣਾ ਮੰਨਿਆ ਹੈ, ਇਸ ਲਈ ਧਰਤੀ ਦੇ ਸਾਰੇ ਦੇਸ਼ ਆਸ਼ੀਸ਼ਿਤ ਹੋਣਗੇ।
ਫਿਰ ਅਬਰਾਹਮ ਆਪਣੇ ਨੌਕਰਾਂ ਕੋਲ ਵਾਪਿਸ ਆ ਗਿਆ ਅਤੇ ਉਹ ਇਕੱਠੇ ਬੇਰਸ਼ਬਾ ਨੂੰ ਵਾਪਿਸ ਪਰਤ ਗਏ, ਜਿੱਥੇ ਹੁਣ ਅਸੀਂ ਰਹਿਣ ਆਏ ਹਾਂ।
ਇਸ ਗੱਲ ਉੱਤੇ ਭਰੋਸਾ ਕਰਨਾ ਔਖਾ ਹੈ ਕਿ ਅਬਰਾਹਮ ਆਪਣੇ ਇਕਲੌਤੇ ਪੁੱਤਰ ਨੂੰ ਆਪਣੇ ਪਰਮੇਸ਼ਵਰ ਲਈ ਦੇ ਦਿੱਤਾ। ਕੀ ਆਹ ਕਹਾਣੀ ਸੱਚ ਹੈ? ਔਰ ਕੀ ਤੇਰਾ ਸਵਾਮੀ ਅਬਰਾਹਮ ਮੇਰੇ ਦੇਸ਼ ਵਿੱਚ ਸ਼ਾਂਤੀ ਲੈ ਕੇ ਆਇਆ ਹੈ?
ਹੇ ਰਾਜਾ, ਇਹ ਕਹਾਣੀ ਸੱਚੀ ਹੈ, ਕਿਉਂਕਿ ਮੈਂ ਉਹਨਾਂ ਨੌਕਰਾਂ ਤੋਂ ਇੱਕ ਹਾਂ ਜਿਨ੍ਹੇ ਅਬਰਾਹਮ ਅਤੇ ਉਸਦੇ ਪੁੱਤਰ ਨਾਲ ਸਫ਼ਰ ਕੀਤਾ ਸੀ। ਮੈਂ ਉਸ ਪ੍ਰੀਖਿਆ ਦਾ ਗਵਾਹ ਹਾਂ। ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੇਰਾ ਸਵਾਮੀ ਅਬਰਾਹਿਮ ਸ਼ਾਂਤੀ ਪਸੰਦ ਹੈ।
ਹਾਂ, ਮੈਂ ਸਮਝ ਸਕਦਾ ਹਾਂ ਕਿ ਇਬਰਾਹਿਮ ਦਾ ਪਰਮੇਸ਼ਵਰ ਆਪਣੇ ਪਿੱਛੇ ਚੱਲਣ ਵਾਲਿਆਂ ਨੂੰ ਬਹੁਤ ਬਰਕਤ ਦੇ ਸਕਦਾ ਹੈ। ਇਬਰਾਹਿਮ ਨੂੰ ਕਹਿ, ਇੱਥੇ ਰਹਿਣ ਲਈ ਉਸ ਦਾ ਸਵਾਗਤ ਹੈ। ਮੈਂ ਇਬਰਾਹਿਮ ਨੂੰ ਸੱਦਾ ਦਿੰਦਾ ਹਾਂ ਕਿ ਮੇਰੇ ਨਾਲ ਗੱਲਬਾਤ ਕਰੇ। ਮੈਂ ਇਹੋ ਜਿਹੇ ਪਰਮੇਸ਼ਵਰ ਦੇ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ ਜੋ ਅਦਭੁਤ ਰੀਤੀ ਨਾਲ ਆਪਣੇ ਪਿੱਛੇ ਚੱਲਣ ਵਾਲਿਆਂ ਨੂੰ ਪਰਖਦਾ ਅਤੇ ਬਰਕਤ ਦਿੰਦਾ ਹੈ।